ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬੜਾ ਮਨ ਦੁਖੀ ਹੈ ਜੋ ਕਿ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਜੀ ਨੇ ਪਤਾ ਨਹੀਂ ਇਹ ਸੰਗਤਾਂ ਤੇ ਨਾਰਾਜ਼ ਹੋ ਗਿਆ ਤੇ ਸੰਗਤਾਂ ਵੀ ਮਨ ਮਰਜ਼ੀ ਕਰਦੀਆਂ ਨੇ, ਬਾਣੀ ਤੋਂ ਬਰਖਲਾਫ, ਸਾਧੂਆਂ ਤੋਂ ਬਰਖਲਾਫ। ਪ੍ਰਮਾਤਮਾ ਨੂੰ ਕਹਿੰਦੇ ਰੱਬ ਕੇ ਦੇਖਿਆ ਆ, ਪਤਾ ਲੱਗਦਾ ਨਾ ਵੀ ਰੱਬ ਹੈਗਾ ਆ। ਹੜ੍ਹ ਪੀੜਤਾ ਕਿੰਨੀ ਖਵਾਜਾ, ਪਾਣੀ ਦੀ ਮਾਰ ਕਿੰਨੀ ਪੈ ਰਹੀ ਆ, ਕੋਈ ਅੰਤ ਨਹੀਂ ਆ। ਨੱਟ ਭਰੇ ਆਉਂਦੇ ਆ ਦੇਸ਼ ਵਿਦੇਸ਼ ਵਿੱਚ ਬਹੁਤ। ਇਹਨਾਂ ਗੱਲਾਂ ਨੂੰ, ਦੁੱਖ ਦਰਦ ਨੂੰ ਦੇਖਦੇ ਹੋਏ ਹਰ ਪ੍ਰੋਗਰਾਮਾਂ ਤੇ, ਜਿੱਦਾਂ ਕਰੋਨਾ ਦੇ ਚੱਕਰ ਹੋਏ ਜਾਂ ਹੋਰ, ਡੇਰਾ ਬਾਬਾ ਹੰਸਰਾਜ ਦਾ ਵੱਡਾ ਉਪਰਾਲਾ ਰਹਿੰਦਾ ਹੈ। ਬਾਬਾ ਹੰਸਰਾਜ ਦਾ ਹੁਕਮ ਆਇਆ ਰਹਿੰਦਾ ਹੈ। ਬਾਬਾ ਹੰਸਰਾਜ ਦਾ ਹੁਕਮ ਸਰਬੱਤ ਦੇ ਭਲੇ ਲਈ, ਜਿੱਦਾਂ ਹੁਣ ਆਪਾਂ ਅਖੰਡ ਪਾਠ ਤਿੰਨ ਦਿਨ ਕਰਾਇਆ, ਮੁੜ ਬਾਬਾ ਜੀ ਨੇ ਫੇਰ ਕਿਰਪਾ ਕਰਤੀ। ਅੱਜ ਦੋ ਤਰੀਕ ਹੈ, ਗੋਰੇ ਪਰਿਵਾਰ ਵੱਲੋਂ ਅੱਜ ਪਹਿਲਾ ਅਖੰਡ ਪਾਠ ਸਾਹਿਬ, ਦੂਜਾ ਪਰਮਜੀਤ ਸਿੰਘ ਜੀ ਪੰਮਾ, ਤੀਜਾ ਸਾਡੇ ਪਰਮਜੀਤ ਸਿੰਘ ਜੀ ਜੌਲ, ਚੌਥਾ ਕੁਲਵਿੰਦਰ ਸਿੰਘ ਜੀ, ਪੰਜਵਾਂ ਜਨਮ ਕਮਲਜੀਤ, ਛੇਵਾਂ ਬਾਲ ਕਿਸ਼ਨ ਜੀ। ਅੱਜ ਇਦਾਂ ਹੀ ਲੜੀਆਂ ਪੂਰੀਆਂ ਦੀਆਂ ਪੂਰੀਆਂ ਤੇਰਾਂ ਅਖੰਡ ਪਾਠ ਸਾਹਿਬ ਹਰ ਰੋਜ਼ ਇੱਕੀ ਤਰੀਕ ਤੱਕ ਦੋ ਤੋਂ ਹੋ ਕੇ ਲੰਗਰ ਭੰਡਾਰੇ ਚੱਲਦੇ ਰਹਿਣਗੇ ਹੜ੍ਹ ਪੀੜਤਾਂ ਲਈ ਦੁੱਖ ਦਰਦ ਵਿੱਚ। ਡੇਰੇ ਵੱਲੋਂ ਦਸ ਤਰੀਕ ਤੱਕ ਲੰਗਰ ਭੰਡਾਰਾ ਮੇਰੀਆਂ ਬੀਬੀਆਂ ਭੈਣਾਂ ਤਿਆਰ ਕਰਨਗੀਆਂ। ਅਸੀਂ ਆਪ ਜਿੱਥੇ ਲੋੜ ਹੈ ਸੰਪਰਕ ਬਹੁਤ ਥਾਈਂ ਸੈਕਟਰੀ ਸਾਹਿਬ ਨੇ ਕਰ ਲਿਆ ਹੈ, ਸੰਤ ਬਾਬਾ ਮੋਹਨ ਜੀ ਨੇ, ਤੇ ਉਹਨਾਂ ਨੂੰ ਭੋਜਨ ਦਿੱਤਾ ਜਾਵੇਗਾ ਇੱਥੋਂ ਤਿਆਰ ਕਰਕੇ, ਕਿਉਂਕਿ ਸੁੱਕਾ ਨਹੀਂ ਹੈ, ਲੋਕਾਂ ਦੇ ਕੋਲ ਪਕਾਉਣ ਨੂੰ ਭੱਠੀਆਂ ਨਹੀਂ ਹੈ, ਘੇਰੇ ਚ ਆ ਗਏ। ਡੇਰੇ ਨੂੰ ਤਿਆਰ ਕਰਕੇ ਲੈ ਕੇ ਜਾਵਾਂਗੇ ਹਰ ਰੋਜ਼ ਜਿੱਥੇ ਜਿੱਥੇ ਵੀ ਜਾਣਾ ਪਵੇਗਾ। ਸਾਧ ਸੰਗਤ ਜੀ, ਭਲੇ ਦੀ ਖਾਤਰ ਸਮੁੱਚੀਆਂ ਸੰਗਤਾਂ ਡੇਰਾ ਬਾਬਾ ਹੰਸਰਾਜ ਦੇ ਬੱਚੇ ਅਖੰਡ ਪਾਠ ਭੋਗ ਪੈ ਜਾ ਕਰੂਗਾ, ਦੂਜਾ ਆਰੰਭ ਹੋ ਜਾਊਗਾ, ਦੂਜਾ ਤੀਜਾ ਇਦਾਂ ਲੜੀ ਚੱਲੇਗੀ ਇੱਕੀ ਤਰੀਕ ਤੱਕ। ਸਾਧ ਸੰਗਤ ਜੀ, ਅੱਜ ਰੱਬ ਦਾ ਕੀਤੀ ਗਈ ਹੈ, ਕੀਰਤਨ ਕੀਤਾ ਗਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਇਹ ਡੇਰੇ ਵਿੱਚ ਵੱਡੇ ਵੱਡੇ ਹਾਲ ਕਈ ਬਣੇ ਹੋਏ ਆ ਤੇ ਪ੍ਰਬੰਧ ਬਹੁਤ ਹੈ ਰਹਿਣ ਦਾ, ਲੰਗਰ ਤੁਹਾਡੀ ਕਿਰਪਾ ਨਾਲ ਬੜਾ ਹੈ। ਜਿਹੜੇ ਪਾਣੀ ਦੀ ਮਾਰ ਵਿੱਚ ਘਰਾਂ ਤੋਂ ਬਾਹਰ ਹੈ, ਉਹ ਜਦੋਂ ਵੀ ਮਰਜ਼ੀ ਇੱਥੇ ਆ ਸਕਦੇ ਆ। ਜਿੰਨਾ ਚਿਰ ਵੀ ਰਹਿਣਾ, ਉਹਨਾਂ ਦੇ ਲੰਗਰ ਭੰਡਾਰੇ ਰਹਿਣ ਦਾ ਪੂਰਾ ਪ੍ਰਬੰਧ ਹੈ ਔਰ ਸੇਵਾ ਕੀਤੀ ਜਾਵੇਗੀ। ਆ ਸਕਦੇ ਹੋ ਜਦੋਂ ਵੀ ਮਰਜ਼ੀ।
ਇੰਨਾ ਕੁਝ ਬੋਲਦੇ ਹੋਏ, ਸੰਗਤ ਜੀ, ਸਭ ਕੁਝ ਤੁਹਾਡਾ ਹੈ। ਬਾਬਾ ਜੀ ਦੇ ਦਰਬਾਰ ਦੇ ਬੱਚੇ ਸੰਗਤਾਂ ਜੈ ਜੈਕਾਰ ਕਰਦੀਆਂ ਨੇ। ਆਓ ਪ੍ਰਮਾਤਮਾ ਦੇ ਚਰਨਾਂ ਅਰਦਾਸਾਂ ਕਰੀਏ ਹਰ ਰੋਜ਼, ਭਲਾ ਕਰੇ ਪ੍ਰਮਾਤਮਾ, ਸਾਡੀਆਂ ਗਲਤੀਆਂ ਨੂੰ ਬਖਸ਼ੇ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਜਸਵਿੰਦਰਪਾਲ ਜੀ ਦਾ ਵੀ ਫੋਨ ਆਇਆ ਇਟਲੀ ਚੋਂ, ਡੈਡੀ ਜੀ ਇਹ ਵੀ ਕਾਰਜ ਕਰੋ। ਸੰਤ ਬੀਬੀ ਬਿਮਲਾ ਰਾਣੀ ਜੀ ਦੀ ਦੇਖ ਹੇਠ ਸਾਰੇ ਕੰਮ ਕੀਤੇ ਜਾਂਦੇ ਆ। ਬਾਬਾ ਮੋਹਨ ਜੀ ਵੀ ਆਪ ਖੁਦ ਫਿਲਮ ਬਣਾ ਰਹੇ ਆ, ਕਰਨ ਦੀਪੂ ਵੀ ਫਿਲਮ ਬਣਾ ਰਿਹਾ। ਜੈ ਗੁਰਦੇਵ, ਧੰਨ।